ਹਾਂਜੀ ਸਰ ਅੱਜ ਤੁਸੀਂ ਭਾਨਾ ਸਿੱਧੂ ਦੇ ਐਜੂ ਵਕੀਲ ਪੇਸ਼ ਹੋ ਸੀ ਕੋਰਟ 'ਚ ਕਿਆ ਮਾਨਯੋਗ ਅਦਾਲਤ ਨੇ ਕਿਆ ਫੈਸਲਾ ਸੁਣਾਇਆ ਦੇਖੋ ਅੱਜ ਜਿਹੜਾ ਸਦਰ ਪਟਿਆਲਾ 'ਚ ਐਫ ਆਈ ਆਰ ਦਰਜ ਹੋਈ ਸੀਗੀ ਉਹਦੇ ਵਿੱਚ ਭਾਨਾ ਸਿੱਧੂ ਨੂੰ ਸੌਰਵਪ੍ਰਿੰਦਰ ਸਿੰਘ ਜੁਡੀਸ਼ੀਅਲ ਮੈਜਿਸਟ੍ਰੇਟ ਪਟਿਆਲਾ ਦੀ ਕੋਰਟ 'ਚ ਪੇਸ਼ ਕੀਤਾ ਗਿਆ ਸੀ ਦੋਹਾਂ ਪਾਰਟੀਆਂ ਦੀ ਦੋਹਾਂ ਪਾਰਟੀਆਂ ਦੀ ਬਹਿਸ ਸੁਣਨ ਤੋਂ ਬਾਅਦ 'ਚੋਂ ਦੋਹਾਂ ਧਿਰਾਂ ਦੀ ਗੱਲਬਾਤ ਸੁਣਨ ਤੋਂ ਬਾਅਦ 'ਚੋਂ ਜੱਜ ਸਾਹਿਬ ਨੇ ਉਹਨਾਂ ਦਾ ਜੁਡੀਸ਼ੀਅਲ ਰਿਮਾਂਡ ਦਾ ਆਰਡਰ ਕੀਤਾ ਹੈ 12/2/2024 ਤੱਕ ਦੇਰ ਸਰ ਕੋਈ ਪੁਲਿਸ ਨੇ ਦੱਸਿਆ ਤੁਸੀਂ ਇਸ ਵਿੱਚ ਅਸੀਂ ਕੀ ਕੀਤਾ ਜਾਂ ਕੋਈ ਹੋਰ ਨਹੀਂ ਪੁਲਿਸ ਨੇ ਅੱਜ ਜਿਹੜਾ ਰਿਮਾਂਡ ਪੇਸ਼ ਕੀਤਾ ਉਹਦੇ ਵਿੱਚ ਤਿੰਨ ਦਿਨਾਂ ਦਾ ਕੀ ਪ੍ਰੋਗਰੈਸ ਸੀਗਾ ਜਾਂ ਕੀ ਉਹਨਾਂ ਨੇ ਇਨਵੈਸਟੀਗੇਸ਼ਨ ਕੀਤੀ ਇਸ ਤਰ੍ਹਾਂ ਦਾ ਕੋਈ ਜ਼ਿਕਰ ਨਹੀਂ ਹੋਇਆ ਇੱਕ ਸਰ ਐਜ਼ ਅ ਵਕੀਲ ਦੀ ਗੱਲ ਕੀਤੀ ਆ ਬਈ ਇਹ ਵੀ ਸੋਇ ਵੀ ਦੱਸੋ ਨਾ ਜਾਰਾ ਦੀ ਜਿਹੜੀ ਬੋਰਡ ਦੀ ਪੁਲਿਸ ਉਹ ਨਾਲ ਦੇ ਨਾਲ ਲੈ ਕੇ ਜਾ ਸਕਦੇ ਕੋਈ ਇਦਾਂ ਦਾ ਵੀ ਪ੍ਰੋਸੈਸ ਹੁੰਦਾ ਵੀ ਇਦਾਂ ਦਾ ਨਹੀਂ ਅਗਰ ਕੋਈ ਹੋਰ ਕੇਸ ਚ ਐਫ ਆਈ ਆਰ ਹੁੰਦੀ ਹੈ ਇਹਨਾਂ ਤੇ ਜਾਂ ਅਰੈਸਟ ਕੀਤੀ ਜਾਣ ਦੀ ਪਰਮਿਸ਼ਨ ਹੈ ਉਹ ਕੰਸਰਨਡ ਕੋਰਟ ਤੋਂ ਉਹ ਐਪਲੀਕੇਸ਼ਨ ਲਾ ਕੇ ਉਹ ਲੈ ਕੇ ਆਣਗੇ ਅੱਜ ਇਸ ਤਰ੍ਹਾਂ ਦਾ ਕੋਈ ਵੀ ਡਾਕੂਮੈਂਟ ਉਰੇ ਜੱਜ ਸਾਹਿਬ ਦੀ ਕੋਰਟ ਚ ਪਟਿਆਲੇ ਪੇਸ਼ ਨਹੀਂ ਕੀਤਾ ਗਿਆ ਜੀ ਸਰ ਕੋਈ ਰਿਕਵਰੀ ਵਗੈਰਾ